ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਤੁਹਾਡੇ ਲਈ ਫੇਰ ਕਰਦੇ ਆਂ ਸਟਾਰਟ। ਅੱਜ ਆਪਾਂ ਆਏ ਸੀਗੇ ਚੱਕ ਭਾਈਕੇ, ਸੰਤਾਂ ਦੀ ਬਰਸ਼ੀ ਮਨਾਈ ਜਾਂਦੀ ਆ। ਫੱਤਾ ਮਾਲੂਕੇ ਤੋਂ ਬੱਸ ਆਈ ਸੀ gurdwara sahib ਤੋਂ ਜੀ। ਸੋ ਸਾਡੀ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਚਲੋ ਚੱਲਦੇ ਆਂ ਜੀ। ਆ ਬੱਸ ਆਈ ਸੀਗੀ ਪਿੰਡ ਫੱਤਾ ਮਾਲੂਕੇ gurdwara sahib ਤੋਂ, ਇੱਥੇ ਆਈ ਹੋਈ ਆ, ਸੰਗਤ ਬਹੁਤ ਆਈ ਆ, ਉਧਰ ਮੱਥਾ ਟੇਕੀ ਜਾਂਦੀ ਆ। ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਫ੍ਰੀ ਹੋਏ ਆ ਹੁਣੀ। ਆ ਬੱਸ ਆਈ ਹੈ gurdwara sahib ਤੋਂ।
ਫੋਨ ਲਾ ਕੇ ਕਹਿ ਦੇਣਾ ਮੜਾ ਟਾਕੀ ਨਾਲ ਲੱਗੀ। ਗੁਰਮੀਤ ਨੇ ਚਲਾਉਣੀ ਸੀ, ਪੁਲਸੀਆਂ ਨੇ ਉਹ ਭੁੱਲ ਗਿਆ।
ਵਾਹ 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 ਮਿਲਦਾ ਕਰਮਾਂ ਵਾਲਿਆਂ, ਵਾਹ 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 ਮਿਲਦਾ ਕਰਮਾਂ ਵਾਲਿਆਂ।
ਆਹ ਸੰਗਤ ਅੱਜ ਸਾਡੇ ਨਾਲ ਆ ਜੀ ਸਾਰਾ ਦਿਨ। ਆਹ ਦੇਖੋ ਜੀ, ਗੇਟ ਬਣਾ ਹੋਇਆ ਬਹੁਤ ਸੋਹਣਾ, ਦਿਖਾ ਰਹੇ ਤੁਹਾਨੂੰ ਥੋੜਾ ਲਵੇ ਕੈਮਰਾ ਕਰਕੇ। ਹਾਂਜੀ, ਹੁਣ ਸੰਗਤ ਚੱਲੀ ਆ ਵਾਪਸ ਪਿੰਡ ਫੱਤਾ ਮਾਲੋਕੇ, ਦਰਸ਼ਨ ਕਰ ਲਏ ਸਭ ਨੇ। ਚੜ੍ਹਦੀ ਆ ਜੀ ਬੱਸ ਤੇ ਸੰਗਤ। ਚੱਕ ਭਾਈ ਤੋਂ ਜੀ ਚੱਲਦੇ ਆ ਵਾਪਸ ਪਿੰਡ ਫੱਤਾ ਮਾਲੋਕਾ ਜੀ ਸੰਗਤ। ਬੱਸ ਤਿਆਰ ਖੜੀ ਆ, ਚੱਲਦੇ ਆ ਜੀ, ਸੰਗਤ ਚੜ੍ਹ ਰਹੀ ਆ ਬੱਸ ਤੇ। ਸ੍ਰੀ ਅਕਾਲ। ਸੰਗਤ ਚੜੀ ਜਾਂਦੀ ਹੈ ਬੱਸ 'ਚ, ਚੱਲਦੇ ਆ ਵਾਪਸ ਪਿੰਡ ਫੱਤਾ ਮਾਲੋਕਾ। ਹਾਂਜੀ, ਹੁਣ ਵਾਪਸ ਪਹੁੰਚ ਗਏ gurdwara sahib ਪਿੰਡ ਫੱਤਾ ਮਾਲੋਕੇ ਆ ਗਏ ਜੀ। ਹੁਣ ਆਪਾਂ ਸੰਗਤ ਆ ਗਈ ਉੱਥੋਂ ਸਾਰੀ। ਅੱਜ ਦੀ ਵੀਡੀਓ ਆਪਣੀ ਇੰਨੀ ਕੀ ਆ, ਮਿਲਦੇ ਆ ਨਵੀਂ ਵੀਡੀਓ ਲੈ ਕੇ। ਗੁੱਡ ਬਾਏ, ਰੱਬ ਰਾਖਾ ਜੀ।